ਚੱਲ ਪੱਠੇ ਵੱਢੇ ਤੇ ਗਏ ਆ, ਕੁਤਰ ਹੁਣ ਬਾਅਦ ਚ ਲਾਉਂਗਾ, ਭਾਵੇਂ ਮੀਂਹ ਵੀ ਪੈ ਹੀ ਜਾਵੇ, ਕੁਤਰੇ ਮੁੜ ਕੇ ਖਰਾਬ ਹੋਏ ਨੇ ਆ, ਏਦਾਂ ਹੀ ਢੱਕ ਢੁੱਕ ਦਿੰਦਾ ਵਾਂ। ਕੀ ਗੱਲ ਹੋ ਗਈ, ਮਗਰ ਆ ਗਏ?
ਕਿੰਨਾ ਕਿੰਨਾ ਕੰਮ ਰਹਿ ਗਿਆ?
ਕੰਮ ਬਸ ਨਿਬੜ ਗਿਆ ਵਾ, ਵੱਢ ਦਿੱਤੇ ਸੀ ਤੇ ਮੇਰਾ ਤਾਂ ਕੁਤਰ ਬਾਅਦ ਚ ਲਾਉਂਗਾ।
ਅੱਛਾ।
ਕਿਉਂ ਕੀ ਆ?
ਹੋਇਆ ਤੇ ਕੁਛ ਨਹੀਂ ਆ, ਉਦਾਂ ਹੀ ਗੱਲ ਜੀ ਕਰਨੀ ਸੀ ਤੁਹਾਡੇ ਨਾਲ।
ਗੱਲ ਕਰਨੀ ਹੈ? ਕਿਹੜੀ ਗੱਲ ਕਰਨੀ ਆ?
ਗੱਲ ਮੈਂ ਤੁਹਾਡੇ ਨਾਲ ਇਹ ਕਰਨੀ ਸੀ, ਉਦਾਂ ਵੈਸੇ ਗੱਲ ਕਰਨ ਨੂੰ ਮਨ ਨਹੀਂ ਕਰਨ ਡਿਆ, ਪਰ ਕੋਠੇ ਤੇ ਗਈ ਹਾਂ ਕੱਪੜੇ ਲਾਹੁਣ ਤੇ ਭਾਜੀ ਤੇ ਦੀਦੀ ਗੱਲਾਂ ਡੇ ਹੀ ਕਰਨ।
ਹੂੰ। ਹੂੰ। ਕਿਹੜੀਆਂ?
ਵੱਖਰੇ ਹੋਣ ਦੀਆਂ।
ਵੱਖਰੇ ਹੋਣ ਦੀਆਂ ਗੱਲਾਂ ਕਰਨ ਡੇ?
ਹਾਂਜੀ, ਜਦੋਂ ਮੈਂ ਸੁਣਿਆ ਨਾ, ਮੈਂ ਵੀ ਹੈਰਾਨ ਹੀ ਹੋਈ ਵੀ ਇਹ ਕਿੱਦਾਂ ਦੀਆਂ ਗੱਲਾਂ ਡੇ ਆ ਕਰਨ।
ਹੂੰ।
ਅਸੀਂ ਤੇ ਕਦੀ ਸੋਚਿਆ ਹੀ ਨਹੀਂ ਤੇ ਮਨ 'ਚ ਇਹੋ ਸੀਗਾ ਵੀ ਚੰਗੀ ਨਿਭੀ ਜਾਣ ਡਈ ਆ ਤੇ ਵਧੀਆ ਗੱਲ ਆ ਵੀ ਜਿੰਨਾ ਚਿਰ ਨਿਭੀ ਜਾਊਗੀ ਤੇ ਅਸੀਂ ਵੱਖਰੇ ਨਹੀਂ ਹੋਣਾ, ਤੇ ਅਸੀਂ ਤੇ ਕੋਈ ਗੱਲਬਾਤ ਵੀ ਨਹੀਂ ਕੀਤੀ ਤੇ ਦੀਦੀ ਹੁਣੀ ਇਦਾਂ ਕਿਉਂ ਸੋਚਦੇ ਆ? ਜੇ ਮੈਂ ਕੰਨੀ ਨਾ ਨਾ ਸੁਣਿਆ ਹੁੰਦਾ ਫਿਰ ਨਹੀਂ ਯਕੀਨ ਹੋਣਾ। ਹੁਣ ਮੈਂ ਕੰਨੀ ਸੁਣਿਆ ਵਾ। ਮੈਂ ਨਹੀਂ ਤੁਹਾਨੂੰ ਕਹਿੰਦੀ ਵੀ ਅਸੀਂ ਹੁਣੇ ਵੱਖਰੇ ਹੋ ਜਾਈਏ, ਪਰ ਤੁਸੀਂ ਪਿਆਰ ਨਾਲ ਭਾਜੀ ਨਾਲ ਗੱਲ ਕਰਿਓ ਵੀ ਸਾਡੇ ਕੋਲ ਕੋਈ ਗਲਤੀ ਹੋ ਗਈ ਹੈ।
ਜੋਤ, ਗਲਤੀ ਸਾਡੇ ਕੋਲ ਕਦੀ ਹੋਣੀ ਆ? ਮੈਨੂੰ ਲੱਗਦਾ ਵਾ ਵੀ ਇਹਨਾਂ ਨੂੰ ਇਹੋ ਲਾਲਚ ਹੋਣਾ ਵਾ ਵੀ ਚੱਲ ਮੁੰਡਾ ਸਾਡਾ ਵੱਡਾ ਹੋਣ ਡਿਆ ਵਾ ਤੇ ਅਸੀਂ ਆਪਣਾ ਘਰ ਅੱਡ ਕਰ ਲੈਨੇ ਆ। ਜੇ ਕੋਈ ਗੱਲ ਹੈਗੀ ਐ ਇਹੋ ਜਿਹੀ ਤੇ ਮੇਰੇ ਨਾਲ ਸਿੱਧੀ ਕਰ ਦੇ। ਪਰ ਚਲੋ ਕੋਈ ਗੱਲ ਨਹੀਂ, ਜਿਹਨਾਂ ਦੀ ਆਪਸ 'ਚ ਇਹੋ ਹੀ ਸਲਾਹ ਵਾ ਤੇ ਮੈਂ ਤਾਂ ਸੋਚਿਆ ਸੀ ਚੱਲ ਕੰਮ ਵਧੀਆ ਚੱਲਣ ਡਿਆ ਵਾ ਤੇ ਚੱਲਦਾ ਰਹਿਣ ਦਿੰਦੇ ਆ। ਜੇ ਘਰ ਪਾਉਣ ਦੀ ਗੱਲ ਸੀ ਤੇ ਮੈਂ ਵੀ ਤੇ ਕੰਮ ਕਰ ਨਹੀਂ ਡਿਆ ਕਿੰਨੇ ਚਿਰ ਦਾ, ਡੰਗਰਾਂ ਦਾ ਕਰਨਾ, ਪੈਲੀ ਬੰਨੇ ਦਾ ਕਰਨਾ, ਸਾਰੇ ਕੰਮ ਇਹੋ ਕਰਨਾ। ਤੇ ਮੈਨੂੰ ਦੱਸ ਦੇ ਵੀ ਇਹੋ ਜਿਹੀ ਕੋਈ ਗੱਲ ਵਾ ਜਾਂ ਸਾਨੂੰ ਲੋੜ ਵਾ ਵੱਖਰੇ ਘਰ ਦੀ, ਤੇ ਮੈਂ ਕੀ ਕਹਿ ਦੇਣਾ ਸੀ? ਚੰਗੀ ਇਹਨਾਂ ਗੱਲ ਕੀਤੀ ਹੈ।
ਮੈਨੂੰ ਤੇ ਆਪ ਇਸੇ ਗੱਲ ਦੀ ਟੈਨਸ਼ਨ ਵੀ ਮੈਂ ਤੇ ਦੀਦੀ ਨੂੰ ਕਦੀ ਨਹੀਂ ਵੱਧ ਘੱਟ ਬੋਲਿਆ, ਮੇਰੇ ਕੋਲ ਕੋਈ ਗਲਤੀ ਹੋ ਗਈ ਆ? ਤੁਸੀਂ ਵੀ ਸਾਰਾ ਦਿਨ ਕੰਮ ਕਰਦੇ ਰਹਿੰਦੇ ਜੇ, ਨਾ ਤੁਸੀਂ ਕਦੇ ਭਾਜੀ ਨੂੰ ਜਵਾਬ ਦਿੱਤਾ ਵਾ। ਅਸੀਂ ਮਾੜਾ ਕੀ ਕੀਤਾ ਵਾ? ਜੇ ਉਹ ਗੱਲ ਹੀ ਤੇ ਆਪਸ 'ਚ ਨਾ ਕਰਦੇ, ਸਾਡੇ ਨਾਲ ਬਹਿ ਕੇ ਕਰ ਲੈਂਦੇ।
ਉਹ ਸਾਡੇ ਨਾਲ ਤੇ ਤਾਂ ਕਰਦੇ ਨਾ ਜੇ ਸੱਚੇ ਹੁੰਦੇ, ਮਨ 'ਚ ਚੋਰ ਹੋਣਾ ਵਾ, ਹਿਸਾਬ ਤਾਂ ਸਾਰਾ ਇਹਨਾਂ ਦੇ ਕੋਲ ਵਾ, ਤੇ ਕਹਿੰਦੇ ਹੋਣੇ ਆ ਵੀ ਚੱਲ ਆਪਣੀ ਮਰਜ਼ੀ ਨਾਲ ਅਸੀਂ ਅੱਡ ਹੋ ਜਾਂਦੇ ਆ ਤੇ ਇਹਨਾਂ ਨੂੰ ਕਿਹੜਾ ਪੁੱਛਣਾ ਤੁਹਾਨੂੰ, ਇਹੋ ਹੀ ਗੱਲ ਹੋਣੀ ਆ।
ਪਰ ਗੱਲ ਤੇ ਗਲਤ ਆ ਨਾ, ਅਸੀਂ ਤੇ ਕਦੀ ਕੁਝ ਨਹੀਂ ਕਿਹਾ। ਪਰ ਇੱਕ ਗੱਲ ਹੋਰ ਆ, ਤੁਸੀਂ ਗੁੱਸੇ 'ਚ ਆ ਕੇ ਕੋਈ ਗੱਲ ਨਹੀਂ ਕਰਨੀ, ਫਿਰ ਵੀ ਉਹ ਤੁਹਾਡੇ ਤੋਂ ਵੱਡੇ ਆ, ਵੱਖਰੇ ਹੋਣ ਨੂੰ ਕਹਿ ਦੇਣਗੇ ਤੇ ਚੁੱਪ ਕਰਕੇ ਹੋ ਜਾਣਗੇ, ਫਿਰ ਕੀ ਕਰਨਾ ਵਾ? ਅਸੀਂ ਲੋਕਾਂ ਨੂੰ ਤਮਾਸ਼ਾ ਨਹੀਂ ਵਿਖਾਉਣਾ। ਜਿੰਨਾ ਚਿਰ ਨਿਭੀ ਆ ਨਾ, ਜੇ ਤਮਾਸ਼ਾ ਵਿਖਾਵਾਂਗੇ ਤੇ ਉਹ ਵੀ ਖੂਹ 'ਚ ਪੈ ਜਾਣੀ।
ਚਲ ਕੋਈ ਗੱਲ ਨਹੀਂ, ਤੁਸੀਂ ਵੀ ਨਾ ਗੱਲ ਕਰਿਓ ਕੋਈ। ਠੀਕ ਆ, ਕੋਈ ਨਹੀਂ, ਚਲੋ ਤੁਸੀਂ, ਮੈਂ ਆ ਜਾਣਾ ਹੈ।
ਨਹੀਂ ਨਹੀਂ, ਮੈਂ ਨਹੀਂ ਕੋਈ ਗੱਲ ਕੀਤੀ। ਠੀਕ ਹੈ।
ਚਲੋ ਕਰ। ਆਹ ਚੰਗਾ ਕੰਮ ਹੀ ਇਹਨਾਂ ਦਾ। ਦੱਸ, ਜੇ ਕੋਈ ਗੱਲ ਹੀ ਇਹੋ ਜਿਹੀ ਤੇ ਤੁਸੀਂ ਸਿੱਧੀ ਮੇਰੇ ਨਾਲ ਕਰ ਲੈਂਦੇ, ਮੈਨੂੰ ਦੱਸਿਆ ਨਹੀਂ ਤੇ ਆਪਸ ਵਿੱਚ ਸਲਾਹਾਂ ਕਰਨ ਡੇ ਆ। ਪੱਕਾ ਕੋਈ ਨਾ ਕੋਈ ਗੱਲ ਨਿਕਲਣੀ ਨਿਕਲਣੀ ਆ।
ਉਹ ਕੋਈ ਗੱਲ ਨਹੀਂ ਭਾਜੀ, ਆਉਣਾ ਮੈਂ ਸ਼ਾਮਾਂ ਤੱਕ ਤੁਹਾਡੇ ਵੱਲ ਤੇ ਬਹਿ ਕੇ ਗੱਲ ਕਰਨੇ ਆ। ਆਹੋ ਆਹੋ, ਠੀਕ ਹੈ ਜੀ।
ਅੱਛਾ ਫਿਰ।
ਬੜਾ ਟਾਈਮ ਲਾ ਅੜਿਆ ਚਾਹ ਨੂੰ ਪਰਮੀਤ।
ਚਾਹ ਨਹੀਂ ਬਣਾਉਂਦੇ ਟਾਈਮ ਲੱਗਣਾ ਸੀ।
ਹੂੰ।
ਕਿਹਦਾ ਫੋਨ ਆਉਣ ਡਿਆ?
ਉਹ ਪਿੰਡੋਂ ਹੀ ਮੁੰਡਾ ਡਿਆ ਸੀ ਕਰਨ ਫੋਨ।
ਅੱਛਾ।
ਉਹ ਤੈਨੂੰ ਦੱਸੀ ਨਾ ਉਦੋਂ ਮੈਂ ਗੱਲ, ਤੇ ਉਹਦੇ ਬਾਰੇ ਡਿਆ ਸੀ ਕਰਨ। ਮੈਂ ਕਿਹਾ ਚੱਲ ਕੋਈ ਨਹੀਂ, ਬਹਿ ਕੇ ਕਰਨੇ ਆ ਗੱਲ ਸ਼ਾਮਾਂ ਨੂੰ। ਪਰਮੀਤ, ਮੈਂ ਨਾ ਉਦੋਂ ਦਾ ਇਹੋ ਹੀ ਸੋਚਣ ਡਿਆ ਵਾਂ ਕਿ ਕਿੱਦਾਂ ਕਰੀਏ, ਇੰਨਾ ਵਧੀਆ ਸਾਡਾ ਦੋਵਾਂ ਭਰਾਵਾਂ ਦਾ ਟਾਈਮ ਲੰਘਿਆ ਵਾ, ਤੇ ਹੁਣ ਜੋਬਨ ਨਾਲ ਮੈਂ ਗੱਲ ਕਰਾਂ ਅੱਡ ਹੋਣ ਵਾਲੀ ਕਿ ਜਾਂ ਨਾ ਕਰਾਂ। ਫਿਰ ਪਰਮੀਤ ਮੈਂ ਸੋਚਣਾ ਵਾਂ, ਅੱਜ ਨਹੀਂ ਤੇ ਕੱਲ੍ਹ ਅੱਡ ਤੇ ਅਸੀਂ ਹੋਣਾ ਹੀ ਆ। ਗਾਂਹ ਨੂੰ ਉਹਦੇ ਵੀ ਨਿਆਣੇ ਜਵਾਨ ਹੋਣੇ ਆ ਤੇ ਨਿਆਣਿਆਂ ਨੇ ਕਹਿਣਾ ਡੈਡੀ ਤੁਸੀਂ ਸਾਡੇ ਵਾਸਤੇ ਕੀ ਕੀਤਾ ਸੀ। ਠੀਕ ਹੈ ਨਾ? ਹੁਣ ਸਗੋਂ ਟਾਈਮ ਨਾਲ ਅੱਡ ਹੋ ਜਾਂਗੇ ਨਹੀਂ ਤੇ ਜੇ ਉਹਨੇ ਅਗਲਾ ਘਰ ਰੱਖਣਾ ਹੋਵੇਗਾ ਤੇ ਵਧੀਆ ਵਾ, ਅਸੀਂ ਹੋਰ ਬਣਾ ਲਾਂਗੇ। ਤੇ ਜੇ ਉਹ ਕਹੂਗਾ ਕਿ ਨਹੀਂ ਭਾਜੀ ਤੁਸੀਂ ਅਗਲਾ ਰੱਖ ਲਓ, ਮੈਂ ਨਵਾਂ ਬਣਾਉਣਾ ਵਾ, ਤੇ ਅਸੀਂ ਜੋਬਨ ਦੀ ਨਵਾਂ ਘਰ ਬਣਾਉਣ ਵਿੱਚ ਪੂਰੀ ਮਦਦ ਕਰਾਂਗੇ।
ਚਲੋ ਠੀਕ, ਤੁਹਾਨੂੰ ਇਦਾਂ ਹੀ ਸਹੀ ਲੱਗਦਾ ਨਾ, ਤੁਸੀਂ ਇੱਕ ਵਾਰੀ ਜੋਬਨ ਨਾਲ ਤਾਂ ਗੱਲ ਕਰੋ, ਤੁਸੀਂ ਮੇਰੇ ਨਾਲ ਹੀ ਗੱਲਾਂ ਕਰੀ ਜਾਣ ਡੇ।
ਕੋਈ ਗੱਲ ਨਹੀਂ ਪਰਮੀਤ, ਮੈਂ ਕਰਨਾ ਜੋਬਨ ਨਾਲ ਗੱਲ। ਮੈਂ ਪਤਾ ਕਿਹੜੀ ਗੱਲ ਤੋਂ ਡਰਨਾ ਕਿ ਮੇਰਾ ਭਰਾ ਇਹ ਨਾ ਸੋਚੇ ਕਿ ਮੇਰੇ ਭਰਾ ਨੂੰ ਵੱਖ ਹੋਣ ਦੀ ਪਈ ਆ।
ਕੋਈ ਗੱਲ ਨਹੀਂ, ਜੇ ਆਪਾਂ ਵੱਖਰੇ ਹੋਏ ਵੀ ਨਾ, ਜੇ ਉਹ ਇਹ ਘਰ ਰੱਖੂਗਾ ਤਾਂ ਵੀ ਠੀਕ ਹੈ, ਨਹੀਂ ਤਾਂ ਉਹਨੂੰ ਦੂਜਾ ਘਰ ਬਣਾ ਕੇ ਵੀ ਦੇਵਾਂਗੇ। ਹੁਣ ਆਪਾਂ ਵੱਡੇ ਆ ਤੇ ਸਿਰ ਤੇ ਥੋੜ੍ਹੀ ਜ਼ਿੰਮੇਵਾਰੀ ਸੁੱਟ ਦੇਣੀ ਹੈ।
ਹਾਂ। ਨਹੀਂ ਨਹੀਂ, ਕੋਈ ਨਹੀਂ, ਇੰਨਾ ਤਾਂ ਸਾਡਾ ਫਰਜ਼ ਬਣਦਾ ਹੀ ਆ ਪਰਮੀਤ ਕਿ ਜੇ ਸਾਨੂੰ ਬਣਿਆ ਬਣਾਇਆ ਘਰ ਮਿਲ ਗਿਆ ਤੇ ਉਹਨੂੰ ਵੀ ਘਰ ਬਣਾ ਕੇ ਦਈਏ ਅੱਗੇ। ਠੀਕ ਹੈ ਨਾ?
ਕੋਈ ਗੱਲ ਨਹੀਂ, ਤੁਸੀਂ ਜੋਬਨ ਨਾਲ ਗੱਲ ਕਰੋ ਪਹਿਲਾਂ, ਬਾਕੀ ਗੱਲਾਂ ਬਾਅਦ ਚ ਕਰਾਂਗੇ ਹੁਣ।
ਕੋਈ ਨਹੀਂ, ਮੈਂ ਕਰਨਾ ਜੋਬਨ ਨਾਲ ਗੱਲ, ਕਰਨਾ ਮੈਂ ਗੱਲ।
ਫੇਰ ਵੇਖ ਲੈ, ਇਕੱਠੇ ਬੈਠੇ ਆ, ਇਹੋ ਹੀ ਸਲਾਹਾਂ ਕਰਦੇ ਹੋਣੇ ਆ ਅੱਡ ਹੋਣ ਦੀਆਂ ਗਾ। ਚੰਗਾ ਭਲਾ ਕੰਮ ਚੱਲਣ ਡਿਆ ਸੀਗਾ, ਸਾਰੇ ਕੰਮ ਦਾ ਸਤਿਆਨਾਸ਼ ਕਰਕੇ ਰੱਖਤਾ।
ਜੋਬਨ।
ਹਾਂਜੀ।
ਮੁੱਕ ਗਿਆ ਕੰਮ?
ਮੁੱਕ ਗਿਆ ਕੰਮ, ਮੁੱਕ ਗਿਆ ਹਵੇਲੀ ਦਾ ਸਾਰਾ ਹੀ।
ਅੱਛਾ।
ਆਹ ਪੱਠੇ ਵੱਢਦੇ ਸੀ, ਕੁਤਰੇ ਨਹੀਂ, ਫਿਰ ਮੈਂ ਠਹਿਰ ਕੇ ਮੈਂ ਕਿਹਾ ਚੱਲ ਕੁਤਰ ਲੈਂਦੇ ਆ।
ਚੱਲ ਕੋਈ ਗੱਲ ਨਹੀਂ, ਉਹ ਕੁਤਰੇ ਖਰਾਬ ਹੋ ਜਾਂਦੇ ਆ।
ਹਾਂਜੀ।
ਤੇ ਸ਼ਾਮਾਂ ਨੂੰ ਜਦੋਂ ਪਾਣਾ ਵਾ ਤੇ ਉਦੋਂ ਹੀ ਕੁਤਰਿਓ।
ਆਹ ਨਹੀਂ, ਉਦੋਂ ਕਰ ਲਾਂਗੇ, ਕੋਈ ਨਹੀਂ।
ਖਾਦ ਦਾ ਕਿੱਦਾਂ ਬਣਿਆ ਕੁਛ?
ਨਹੀਂ, ਖਾਦ ਦਾ ਨਹੀਂਗਾ ਬਣਿਆ ਜੇ। ਕਿਹਾ ਵਾ ਇੱਕ ਦੋ ਬੰਦਿਆਂ ਨੂੰ, ਦਲਜੀਤ ਨੂੰ ਵੀ ਆਖਿਆ ਸੀ ਕੱਲ।
ਠੀਕ ਆ।
ਵੇਖੋ ਜੇ ਤੇ ਕਰ ਦੂਗਾ ਪਤਾ ਤੇ ਠੀਕ ਆ, ਨਹੀਂ ਤੇ ਫਿਰ ਇਦਾਂ ਹੀ ਕਰਨਾ ਪੈਣਾ, ਕੀ ਕਰਨਾ ਫਿਰ।
ਜੋਬਨ, ਮੈਂ ਨਾ ਤੇਰੇ ਨਾਲ ਯਾਰ ਗੱਲ ਕਰਨੀ ਚਾਹੁੰਦਾ ਸੀ ਇੱਕ।
ਦੱਸੋ।
ਤੇ ਮੈਨੂੰ ਹਿੰਮਤ ਨਹੀਂ ਪੈਣ ਡਈ ਕਿ ਮੈਂ ਤੇਰੇ ਨਾਲ ਗੱਲ ਕਿੱਦਾਂ ਕਰਾਂ। ਉਹ ਮੈਂ ਸੋਚਣ ਡਿਆ ਸੀ ਯਾਰ, ਕੱਲ੍ਹ ਨੂੰ ਨਿਆਣੇ ਜਵਾਨ ਹੋਣੇ ਆ। ਤੇ ਆਪਾਂ ਇੱਕ ਘਰ ਹੋਰ ਬਣਾ ਲਈਏ।
ਕੋਈ ਗੱਲ ਨਹੀਂ, ਵੇਖ ਲਓ, ਜੇ ਤੇ ਹੈਗੇ ਪੈਸੇ ਚਾਰ ਤੇ ਬਣਾ ਲਓ, ਕੋਈ ਗੱਲ ਨਹੀਂ, ਮੈਂ ਕੀ ਆਖਿਆ।
ਵੀ ਚਲੋ ਯਾਰ, ਕੱਲ੍ਹ ਨੂੰ ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਆਏਗੀ, ਆਪਾਂ ਦੋਵਾਂ ਨੇ ਘਰ ਅਲੱਗ-ਅਲੱਗ ਬਣਾਏ ਹੋਣਗੇ ਤੇ ਉਹ ਵੀ ਕਹਿਣਗੇ ਸਾਡੇ ਮਾਂ ਪਿਓ ਨੇ ਘਰ ਬਣਾਏ ਦੇ ਆ, ਤੇ ਨਾ ਬਣਾਏ ਤੇ ਫਿਰ ਉਹਨਾਂ ਕੱਲ੍ਹ ਨੂੰ ਕਹਿਣਾ ਵਾ ਕਿ ਤੁਸੀਂ ਕੀ ਬਣਾਇਆ। ਹੁਣ ਇੱਕ ਘਰ ਤੇ ਹੈਗਾ ਹੀ ਆ, ਇੱਕ ਘਰ ਹੋਰ ਬਣਾ ਲਈਏ। ਉਹ ਭਾਵੇਂ ਤੂੰ ਰੱਖ ਲਈ ਜਾਂ ਮੈਂ ਰੱਖ ਲਾਂ, ਜਿੱਦਾਂ ਵੀ ਤੇਰੀ ਮਰਜ਼ੀ ਹੋਵੇਗੀ।
ਉਹ ਨਹੀਂ, ਮੇਰੀ ਕਾਹਦੀ ਮਰਜ਼ੀ, ਤੁਸੀਂ ਵੇਖ ਲਓ ਜਿੱਦਾਂ ਦੋਵਾਂ ਜੀਆਂ ਕਰਨਾ ਵਾ, ਜਿੱਦਾਂ ਤੁਹਾਡੀ ਸਲਾਹ ਵਾ ਉਦਾਂ ਕਰ ਲਓ। ਤੁਹਾਡੇ ਕੋਲ ਪੈਸੇ ਆ, ਸਾਰੇ ਹਿਸਾਬ ਕਿਤਾਬ ਤੁਹਾਡੇ ਕੋਲ ਹੀ ਆ, ਤੁਸੀਂ ਅੱਡ ਕਰਨਾ, ਮੈਂ ਥੋੜ੍ਹੀ ਅੱਡ ਕਰਨਾ ਹੈ ਕਿ ਨਹੀਂ? ਜੇ ਤੁਹਾਡੇ ਮਨ 'ਚ ਹੈਗਾ ਵੀ ਅੱਡ ਹੋਣਾ ਵਾ ਤੇ ਠੀਕ ਆ, ਵੇਖ ਲਓ, ਕੋਈ ਗੱਲ ਨਹੀਂ, ਕਰਕੇ ਸਲਾਹ ਮੈਨੂੰ ਦੱਸ ਦਿਓ ਜਿੱਦਾਂ ਵੀ ਕਰਨਾ ਹੋਊਗਾ।
ਠੀਕ ਆ। ਦੱਸ ਯਾਰ, ਇਹ ਕਿੱਦਾਂ ਦੀ ਗੱਲ ਹੋਈ ਆ? ਮੈਂ ਤੇ ਸੁਭਾਵਿਕ ਗੱਲ ਕਰਨ ਡਿਆ ਵਾਂ ਜੋਬਨ ਨਾਲ ਕਿ ਚੱਲ ਭਰਾ ਭਰਾ ਅਲੱਗ ਹੁੰਦੇ ਆਏ ਹੀ ਆ, ਸਾਡੇ ਕਿਹੜਾ ਨਵੇਂ ਹੋਣਾ ਵਾ ਅਸੀਂ। ਤੇ ਚੱਲ ਬੰਦਾ ਗੱਲ ਤੇ ਧਿਆਨ ਨਾਲ ਸੁਣੇ। ਉਹ ਗੁੱਸੇ 'ਚ ਹੀ ਬੜਾ ਗਿਆ ਆ। ਚਲੋ ਕੋਈ ਨਹੀਂ, ਕਰ ਲੈਂਦੇ ਹਾਂ ਸਲਾਹ।
ਆਹ ਚੰਗਾ ਕੰਮ ਹੀ ਓ। ਮੈਨੂੰ ਤਾਂ ਲੱਗਾ ਸੀ ਖਰੇ ਜੋਤ ਨੂੰ ਸੁਣਨ ਵਿੱਚ ਕੋਈ ਗਲਤਫਹਿਮੀ ਹੋਈ ਆ, ਪਰ ਨਹੀਂ, ਸੱਚਾਈ ਹੈ ਗੱਲ ਦੀ। ਪਰ ਜੇ ਇੱਦਾਂ ਅੱਡ ਹੋ ਗਏ, ਹਿਸਾਬ ਤੇ ਸਾਰਾ ਇਹਨਾਂ ਦੇ ਕੋਲ ਵਾ। ਮੈਂ ਤਾਂ ਕਦੀ ਇਹ ਚੀਜ਼ ਸੋਚੀ ਨਹੀਂ ਸੀ ਵੀ ਅੱਡ ਹੋਣਾ ਵਾ ਕਿ ਨਹੀਂ ਹੋਣਾ, ਕਿੱਦਾਂ ਸਾਰੇ ਕੰਮ ਹੋਣਗੇ। ਜੇ ਘਰ ਵੀ ਅੱਡ ਪਾਇਆ ਤੇ ਫਿਰ ਵੀ ਬੜਾ ਔਖਾ ਹੋ ਜਾਣਾ। ਨਹੀਂ, ਪਰ ਜੇ ਅਸੀਂ ਕਿਤੇ ਅੱਡ ਹੋਏ ਨਾ ਤੇ ਮੈਂ ਕਹਿਣਾ ਵੀ ਮੈਂ ਘਰ ਨਵਾਂ ਹੀ ਪਾਉਣਾ, ਇਹ ਘਰ 'ਚ ਰਹਿਣਾ ਨਹੀਂ ਗਾ। ਜੋਤ ਨੂੰ ਵੀ ਦੱਸ ਹੀ ਦਿੰਦਾ ਵਾਂ ਵੀ ਹੁਣ ਕੰਮ ਪਹਿਲਾਂ ਵਾਲਾ ਨਹੀਂ ਗਾ ਰਿਹਾ ਹੈਗਾ, ਚੀਜ਼ਾਂ ਬਦਲ ਗਈਆਂ ਵਾ। ਜੋਤ, ਜੋਤ, ਆ ਮੂੜਾ ਲੈ ਕੇ ਆਇਓ।
ਹਾਂਜੀ, ਵਾਜਾਂ ਮਾਰਦੇ।
ਮੈਂ ਕਿਹਾ ਗੱਲ ਤੁਹਾਡੇ ਲਈ ਸੱਚ ਹੀ ਆ।
ਮੈਂ ਆਉਣ ਡਿਆ ਸੀਗਾ ਹਵੇਲੀ ਚੋਂ, ਮੂੰਹ ਹੱਥ ਧੋ ਕੇ ਤੇ ਅੰਦਰ ਆਉਣ ਲੱਗਾ ਤੇ ਬਾਹਰ ਭਾਜੀ ਨੇ ਡੱਕ ਲਿਆ ਮੈਨੂੰ। ਕਹਿਣ ਡੇ ਸੀ, ਕਹਿੰਦੇ ਵੀ ਸੋਚਣ ਡਿਆ ਵਾਂ ਮੈਂ ਘਰ ਵੱਖਰਾ ਕਰਨ ਦੀ, ਵੀ ਨਿਆਣੇ ਵੀ ਜਵਾਨ ਹੋਣੇ ਆ ਤੇ ਗਾਂਹ ਫਿਰ ਉਹ ਕਹਿਣਗੇ ਸਾਨੂੰ ਵੀ ਤੁਸੀਂ ਕੀਤਾ ਹੀ ਕੱਖ ਨਹੀਂ ਗਾ। ਮੈਂ ਕਿਹਾ ਇਹ ਤੇ ਸਾਰੇ ਬਹਾਨੇ ਆ। ਹੈਂ, ਮਨ 'ਚ ਤੇ ਮੈਂ ਸੋਚਿਆ, ਮੈਂ ਕਿਹਾ ਪਤਾ ਤਾਂ ਮੈਨੂੰ ਲੱਗ ਗਿਆ ਸੀਗਾ, ਪਰ ਮੈਂ ਕਿਹਾ ਨਹੀਂ। ਮੈਂ ਕਿਹਾ ਫੇਰ ਕਹਿਣਗੇ ਵੀ ਕੰਧਾਂ ਨਾਲ ਲੱਗ ਲੱਗ ਕੇ ਗੱਲਾਂ ਸੁਣਦੇ ਸਾਡੀਆਂ।
ਚੱਲ ਕੋਈ ਗੱਲ ਨਹੀਂ, ਜੇ ਹੁਣ ਉਹਨਾਂ ਵੱਖਰੇ ਹੋਣ ਦਾ ਸੋਚ ਹੀ ਲਿਆ ਵਾ ਨਾ ਤੇ ਕੋਈ ਗੱਲ ਨਹੀਂ, ਹੋ ਜਾਂਦੇ ਆ, ਇੱਕ ਨਾ ਇੱਕ ਦਿਨ ਤੇ ਹੋਣਾ ਹੀ ਪੈਣਾ ਹੈ।
ਉਹ ਇੱਕ ਨਾ ਇੱਕ ਦਿਨ ਹੋਣਾ ਸੀ, ਪਰ ਤਰੀਕੇ ਨਾਲ ਹੋਣਾ ਸੀ ਕਿਸੇ ਨਾਲ। ਇਹ ਥੋੜੀ ਵੀ ਆਪ ਸਾਰੀ ਸਲਾਹ ਕਰਕੇ ਤੇ ਫੇਰ ਸਾਨੂੰ ਦੱਸਿਆ। ਉਹਨਾਂ ਦਾ ਫਰਜ਼ ਇਹ ਸੀਗਾ ਵੀ ਪਹਿਲੇ ਦਿਨ ਤੋਂ ਬਹਿ ਕੇ ਸਾਡੇ ਨਾਲ ਗੱਲ ਕਰਦੇ। ਹੁਣ ਆਪ ਸਾਰੀਆਂ ਸਲਾਹਾਂ ਕਰ ਲਈਆਂ ਵਾ, ਹੁਣ ਸਾਨੂੰ ਕੀ ਪਤਾ ਕਿ ਉਹ ਸਾਰੀਆਂ ਸਲਾਹਾਂ ਸਾਡੇ ਵਾਸਤੇ ਚੰਗੀਆਂ ਕਿ ਬੁਰੀਆਂ।
ਚਲੋ ਕੋਈ ਗੱਲ ਨਹੀਂ, ਫਿਰ ਵੀ ਵੱਡੇ ਆ, ਕੀ ਕਰਨਾ ਫਿਰ।
ਉਹ ਵੱਡੇ ਤੇ ਹੈਗੇ ਆ, ਫਿਰ ਸਭ ਕੁਝ ਦੇ ਦੇਣਾ ਉਹਨਾਂ ਨੂੰ। ਤੁਸੀਂ ਵੀ ਇੱਕ ਗੱਲ ਦਾ ਖਿਆਲ ਰੱਖਣਾ, ਹੁਣ ਕੰਮ ਪਹਿਲਾਂ ਵਾਲਾ ਨਹੀਂ ਰਿਹਾ ਹੈਗਾ, ਠੀਕ ਹੈ ਨਾ? ਆਪਣੀਆਂ ਚੀਜ਼ਾਂ ਤੇ ਪਰਦਾ ਰੱਖਿਆ ਕਰੋ ਸਾਰੀਆਂ ਤੇ, ਠੀਕ ਆ? ਰੋਟੀ ਪਾਣੀ ਦਾ ਕਰਨਾ, ਜਿੰਨਾ ਕੁ ਕਰਦੇ ਆ ਓਨਾ ਕੁ ਤੁਸੀਂ ਆਪ ਨਾਲ ਕਰਾਤਾ, ਠੀਕ ਆ? ਬਹੁਤਾ ਗਾਂਹ ਗਾਂਹ ਹੋਣ ਦੀ ਲੋੜ ਨਹੀਂ।
ਚਲੋ ਕੋਈ ਨਹੀਂ, ਮੈਂ ਖਿਆਲ ਰੱਖੂੰਗੀ।
ਆਹ।
ਤੁਸੀਂ ਵੀ ਬਹੁਤੀ ਟੈਨਸ਼ਨ ਨਾ ਲਓ, ਇੱਕ ਦਿਨ ਤੇ ਹੋਣਾ ਹੀ ਸੀ। ਤੇ ਚਲੋ ਵਧੀਆ ਵਾ, ਜੇ ਹੁਣ ਹੋ ਜਾਊਗਾ ਤੇ ਠੀਕ ਵਾ, ਘਰ ਬਣਾ ਕੇ ਦੇਣਗੇ ਤਾਂ ਵੀ ਠੀਕ ਵਾ, ਨਹੀਂ ਬਣਾ ਕੇ ਦੇਣਗੇ ਤਾਂ ਵੀ ਠੀਕ।
ਨਹੀਂ ਨਹੀਂ, ਘਰ ਅਸੀਂ ਅੱਡ ਹੀ ਬਣਾਉਣਾ, ਘਰ ਨਹੀਂ ਗਾ ਇਹ ਰੱਖਣਾ। ਇਹਨਾਂ ਨੂੰ ਕਹਿਣਾ ਤੁਸੀਂ ਰੱਖੋ ਇਹ ਵਾਲਾ, ਅਸੀਂ ਅੱਡ ਕਰ ਲੈਣੇ, ਕੋਈ ਗੱਲ ਨਹੀਂ। ਕਰ ਲਓ ਤੁਸੀਂ ਕੰਮ, ਕੋਈ ਗੱਲ ਨਹੀਂ, ਕਰੋ। ਚੰਗਾ ਇਹ ਕੰਮ ਹੀ ਆ ਦੱਸ ਵੀ ਜੇ ਕੋਈ ਗੱਲ ਹੈਗੀ ਇਹੋ ਜਿਹੀ ਦਿਮਾਗ 'ਚ ਤੇ ਸਾਨੂੰ ਦੱਸ ਦਿੰਦੇ, ਅਸੀਂ ਓਪਰੇ ਹਾਂ। ਸਾਰੀਆਂ ਸਲਾਹਾਂ ਤੁਸੀਂ ਕਰਕੇ ਤੇ ਫੇਰ ਸਾਨੂੰ ਦੱਸਣ ਦੇ ਜੀ।